ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਡਲਹੌਜ਼ੀ ਤੋਂ ਚੱਲੇ ਹਾਂ ਨੈਕਸਟ ਲੋਕੇਸ਼ਨ ਤੇ, ਜੋ ਕਿ ਪੈਂਦੀ ਆਪਾਂ ਨੂੰ 25 ਤੋਂ 30 ਕਿਲੋਮੀਟਰ ਦੂਰ, ਤੇ ਰਸਤੇ ਦੇ ਵਿੱਚ ਬਹੁਤ ਸੋਹਣੇ ਸੋਹਣੇ ਵਿਊਜ਼ ਦਿਖਾਵਾਂਗੇ ਤੁਹਾਨੂੰ। ਤੇ ਆਪਾਂ ਚੱਲੇ ਹਾਂ ਅੱਜ ਚੰਬਾ, ਜਿੱਥੇ ਕਿ ਹੈ Chamera Lake. Chamera Lake ਬਹੁਤ ਹੀ ਮਤਲਬ ਕਿ ਬਹੁਤ ਵੱਡੀ ਰਿਵਰ ਹੈਗੀ, ਜੋ ਕਿ ਰਾਵੀ ਦੇ ਵਿੱਚੋਂ ਨਿਕਲਦੀ ਆ। ਰਾਵੀ ਰਿਵਰ ਹੈ ਜਿਹੜੀ, ਉਹਦੇ ਵਿੱਚੋਂ ਨਿਕਲਦੀ ਹੈ Chamera Lake. ਹਾਂਜੀ, ਬਣੇ ਰਹੋ ਆਪਣੇ ਵਲੌਗ ਦੇ ਨਾਲ ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਸਾਰੇ ਜਾਣੇ। ਤੇ ਹਾਂਜੀ, ਤੁਸੀਂ ਦੇਖ ਸਕਦੇ ਹੋ ਆਹ ਪਸ਼ੂ ਤਾਂ ਤੁਹਾਨੂੰ ਹਰ ਇੱਕ ਜਗ੍ਹਾ ਤੇ ਮਿਲ ਜਾਣਗੇ ਸੜਕਾਂ ਤੇ ਖੜੇ ਖਲੋਤੇ, ਹਨਾ, ਜੋ ਕਿ ਐਕਸੀਡੈਂਟ ਦਾ ਬਹੁਤ ਜ਼ਿਆਦਾ ਕਾਰਨ ਬਣਦੇ ਨੇਗੇ। ਤੇ ਇਹਨਾਂ ਤੋਂ ਥੋੜ੍ਹਾ ਬਚ ਕੇ ਚੱਲਿਆ ਕਰੋ, ਹਨਾ, ਸਪੀਡ ਸਲੋ ਰੱਖਿਆ ਕਰੋ ਪਹਾੜਾਂ ਦੇ ਵਿੱਚ, ਪਤਾ ਹੀ ਆ ਤੁਹਾਨੂੰ, ਹਨਾ। Drive slow, safe. ਬਣੇ ਰਹੋ ਤੁਸੀਂ ਆਪਣੇ ਵਲੌਗ ਦੇ ਨਾਲ ਤੇ ਰਸਤਾ ਚੈੱਕ ਕਰੋ ਤੁਸੀਂ, ਬਹੁਤ ਹੀ ਸੋਹਣਾ ਵਿਊ ਹੈਗਾ। ਤੁਸੀਂ ਚੈੱਕ ਕਰ ਸਕਦੇ ਹੋ ਚੰਬਾ, ਡਲਹੌਜ਼ੀ ਤੋਂ ਲੈ ਕੇ ਚੰਬਾ ਤੱਕ ਦਾ ਰਸਤਾ ਜਿਹੜਾ, ਰੋਡ ਨੇ ਜਿਹੜੇ ਬਹੁਤ ਹੀ ਵਧੀਆ ਤਰੀਕੇ ਨਾਲ ਮੇਨਟੇਨ ਕੀਤੇ ਹੋਏ ਨੇਗੇ। ਕੋਈ ਵੀ ਰਸਤੇ ਦੇ ਵਿੱਚ ਤੁਹਾਨੂੰ ਖੱਡਾ ਨਹੀਂ ਦੇਖਣ ਨੂੰ ਮਿਲੂਗਾ। ਇੱਥੋਂ ਦੀ ਸਰਕਾਰ ਹੈ ਜਿਹੜੀ, ਹਨਾ, ਬਹੁਤ ਹੀ ਵਧੀਆ ਹੈਗੀ, ਜਿਨ੍ਹਾਂ ਨੇ ਇੰਨੀ ਮੇਨਟੇਨੈਂਸ ਬਣਾ ਕੇ ਰੱਖੀ ਹੋਈ ਹੈਗੀ ਤੇ ਬਹੁਤ ਹੀ ਵਧੀਆ ਲੱਗਿਆ ਇਹ ਰੋਡਸ ਵਗੈਰਾ।
ਹਿਮਾਚਲ ਦੀ ਸਰਕਾਰ ਨੇ ਨਾ ਮਤਲਬ ਕਿ ਬਹੁਤ ਹੀ ਟੂਰਿਸਟਾਂ ਲਈ ਜਿਹੜੇ ਰੋਡ ਨੇ ਬਹੁਤ ਹੀ ਮੇਨਟੇਨ ਕੀਤੇ ਹੋਏ ਨੇ, ਮਤਲਬ ਖੱਡੇ ਬਹੁਤ ਘੱਟ ਨੇ।
ਹਾਂਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਤੇ ਸੋਹਣਾ ਜਿਹਾ ਸ਼ਹਿਰ ਆ ਗਿਆ। ਇਹ ਸ਼ਹਿਰ ਹੈਗਾ ਬਣੀ ਖੇਤ, ਬਹੁਤ ਹੀ ਸੋਹਣਾ ਹੈ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਮੇਨਟੇਨ ਕਰਕੇ ਰੱਖਿਆ ਹੋਇਆ ਇਹਨਾਂ ਨੇ ਵੀ। ਛੋਟੀ ਜਿਹੀ ਮਾਰਕੀਟ ਹੈ ਇਹਨਾਂ ਦੀ, ਤੇ ਜਿੱਥੋਂ ਹਨਾ ਛੋਟੇ ਛੋਟੇ ਜਿਹੜੇ ਆਪਾਂ ਕਹਿ ਸਕਦੇ ਹਾਂ ਪਿੰਡਾਂ ਦੇ ਲੋਕ ਨੇ ਜਿਹੜੇ ਇੱਥੋਂ ਆਪਦੀ ਮਤਲਬ ਕਿ ਮਾਰਕੀਟਿੰਗ ਵਗੈਰਾ ਜਾਂ ਕੁਛ ਵੀ ਖਰੀਦਦੇ ਨੇ ਜਾਂ ਕੁਛ ਵੀ ਕਰਕੇ ਲੈ ਕੇ।
ਇਹ ਸ਼ਹਿਰ ਡਲਹੌਜ਼ੀ ਤੋਂ 15 ਕਿਲੋਮੀਟਰ ਹੈਗਾ, ਜਦੋਂ ਆਪਾਂ ਡਲਹੌਜ਼ੀ ਤੋਂ ਨੀਚੇ ਨੂੰ ਆਉਂਦੇ ਹੈਗੇ।
ਹਾਂਜੀ ਗਾਇਸ, ਅਸੀਂ Chamera Lake ਦੇ ਜਾਂਦੇ ਜਾਂਦੇ ਅਸੀਂ ਇੱਕ ਰਸਤਾ ਦੇਖਿਆ ਤੇ ਜਿੱਥੇ ਨਾ ਮਤਲਬ ਅਲੱਗ ਤਰੀਕੇ ਨਾਲ ਖੇਤੀ ਕੀਤੀ ਜਾਂਦੀ ਹੈਗੀ। ਜਿਵੇਂ ਪਹਾੜ ਨੇਗੇ ਹਨਾ, ਪਹਾੜਾਂ ਦੇ ਟਾਈਪ ਪੌੜੀ ਨੁਮਾ ਖੇਤੀ ਕਹਿ ਦਿੰਦੇ ਨੇ ਇੱਥੇ, ਉਹ ਕੀਤੀ ਜਾਂਦੀ ਹੈ। ਤੁਸੀਂ ਚੈੱਕ ਕਰੋ, ਦਿਖਾਉਂਦੇ ਆ।
ਦਿਖਾਉਂਦੇ ਆ ਜਾਓ।
ਆਹ ਦੇਖੋ,
ਦੇਖੋ ਇੱਥੇ ਨਾ ਇੱਦਾਂ ਖੇਤੀ ਹੁੰਦੀ ਹੈਗੀ।
ਪੌੜੀ ਨੁਮਾ ਖੇਤੀ ਬੋਲਦੇ ਆ ਇਹਨੂੰ।
ਦੇਖੋ ਜਿੱਦਾਂ ਕਿ ਉਹ ਦੇਖੋ ਤੁਸੀਂ ਉਹ ਸਾਹਮਣੇ ਨਾ ਜਿੱਦਾਂ ਪੌੜੀਆਂ ਨਾ ਇੱਥੇ, ਆਹ ਦੇਖੋ ਸਾਹਮਣੇ ਇਹਦਾ ਸਟੈਪਸ ਬਣੇ ਹੋਏ ਨੇ ਉੱਥੇ ਉੱਪਰ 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 ਨਾ, ਇੱਥੇ ਇੱਦਾਂ ਖੇਤੀ ਹੁੰਦੀ ਹੈਗੀ।
ਗਾਵਾਂ ਮੱਝਾਂ ਲੋਕ ਏਦਾਂ ਹੀ ਚਰਾਉਂਦੇ ਆ।
ਦੇਖੋ।
ਚੱਲੀਏ ਫਿਰ ਆਪਾਂ ਜੀ।
ਹਾਂਜੀ, ਤੇ ਚੈੱਕ ਕਰੋ ਜੀ, ਇੱਥੋਂ ਆਪ ਨੂੰ ਚੰਬਾ ਪੈਂਦਾ ਗਾ 34 ਕਿਲੋਮੀਟਰ। ਤੇ ਬਣੇ ਰਹੋ ਆਪਣੇ ਬਲੌਗ ਦੇ ਨਾਲ, ਦਿਖਾਉਂਦੇ ਤੁਹਾਨੂੰ ਅੱਗੇ ਅੱਗੇ ਰਸਤਾ ਜਿਹੜਾ ਹੈਗਾ ਕਿੰਨਾ ਸਾਫ਼ ਹੈਗਾ, ਵਧੀਆ ਵਧੀਆ ਵਿਊ ਨੇ, ਚੈੱਕ ਕਰੋ।
Chamera Lake ਪਹੁੰਚ ਕੇ ਦਿਖਾਉਂਦੇ ਹਾਂ ਤੁਹਾਨੂੰ ਸੋਹਣਾ ਜਿਹਾ ਵਿਊ Chamera Lake ਦਾ। ਦੇਖ ਸਕਦੇ ਹੋ ਤੁਸੀਂ ਖੇਤੀ ਕਿੰਨੇ ਸੋਹਣੇ ਤਰੀਕੇ ਨਾਲ ਕੀਤੀ ਹੋਈ ਆ ਹਨਾ। ਇੱਥੋਂ ਦੇ ਲੋਕ ਨੇ ਦੇਖੋ ਕਿੰਨੇ ਜ਼ਿਆਦਾ ਸਟਰਗਲ ਕਰਦੇ ਆ ਹਨਾ। ਦੇਖੋ ਜੇ ਪਹਾੜਾਂ 'ਤੇ ਵੀ ਹਨਾ ਜਿਵੇਂ ਖੇਤੀ ਕਰਦੇ ਆਗੇ ਹਨਾ, ਜਿਹਨੇ ਮਤਲਬ ਕਿ ਮਿਹਨਤ ਕਰਨੀ ਹੋਵੇ ਬੰਦੇ ਨੇ ਹਨਾ, ਉਹ ਜਿੱਥੇ ਮਰਜ਼ੀ ਕਰੇ ਹੋਵੇ ਉੱਥੇ ਹੀ ਕਰਦਾ ਹੈਗਾ।
ਤੇ ਜਿਹੜੇ ਹਿਮਾਚਲ ਦੇ ਤੇ ਤੁਸੀਂ ਇੱਕ ਚੀਜ਼ ਨੋਟ ਕਰਿਓ, ਜਿੰਨੇ ਵੀ ਹਿਮਾਚਲ ਦੇ ਲੋਕ ਨੇ ਨਾ, ਉਹ ਤੁਹਾਨੂੰ ਫਿੱਟ ਦਿਖਣਗੇ। ਤੁਹਾਨੂੰ ਕੋਈ ਬੰਦਾ ਨਾ ਮੋਟਾ ਨਹੀਂ ਦਿਖਦਾ ਹੈਗਾ, ਪੂਰੇ ਫਿੱਟ ਫਾਟ ਹੁੰਦੇ ਨੇ ਉਹ। ਕੋਈ ਉਹਨਾਂ ਨੂੰ ਥੱਕਦਾ ਨਹੀਂ ਹੈਗਾ, ਕੋਈ ਸ਼ੂਗਰ ਨਹੀਂ ਹੁੰਦੀ, ਕੋਈ BP ਦੀ ਬਿਮਾਰੀ ਨਹੀਂ ਹੁੰਦੀ ਉਹਨਾਂ ਨੂੰ। ਉਹ ਪ੍ਰੋਪਰ ਫਿੱਟ ਹੁੰਦੇ ਨੇ ਕਿਉਂਕਿ ਉਹ ਮਿਹਨਤ ਬਹੁਤ ਕਰਦੇ ਨੇ। ਪਹਾੜਾਂ ਦੇ ਉੱਪਰ ਚੜ੍ਹਦੇ ਨੇ, ਨੀਚੇ ਉਤਰਦੇ ਨੇ, ਕੱਖ ਵੱਢਦੇ ਨੇ।
ਉਹ ਮੋਸਟਲੀ ਪੈਦਲ ਚੱਲ ਕੇ ਹੀ ਖੁਸ਼ ਹੁੰਦੇ ਨੇ, ਉਹ ਵਹੀਕਲ ਘੱਟ ਹੀ ਯੂਜ਼ ਕਰਦੇ ਨੇਗੇ। ਅਗਰ ਜ਼ਿਆਦਾ ਡਿਸਟੈਂਸ ਹੋਵੇ ਉਹ ਤਾਂ ਵਹੀਕਲ ਯੂਜ਼ ਕਰਦੇ ਆ, ਨਹੀਂ ਤਾਂ ਅਸੀਂ ਉੱਥੇ ਬਹੁਤ ਜ਼ਿਆਦਾ ਲੋਕਾਂ ਨਾਲ ਇੰਟਰੈਕਟ ਕੀਤਾ ਸੀਗਾ। ਉਹਨਾਂ ਨੇ ਇਹੀ ਦੱਸਿਆ ਕਿ ਸਾਡਾ ਫਿੱਟ ਰਹਿਣ ਦਾ ਰਾਜ ਇਹੀ ਹੈ ਕਿ ਅਸੀਂ ਜ਼ਿਆਦਾਤਰ ਪੈਦਲ ਚੱਲਦੇ ਆਂਗੇ।
ਤੇ ਕਰੋ ਚੈੱਕ ਵਿਊ, ਬਣੇ ਰਹੋ ਬਲੌਗ ਦੇ ਨਾਲ।
ਦੇਖੋ ਤੁਸੀਂ ਪਾਈਨ ਟਰੀਜ਼ ਫੇਰ ਆ ਚੁੱਕੇ ਨੇਗੇ, ਬਹੁਤ ਹੀ ਵਧੀਆ ਲੱਗਦੇ ਆ ਇਹ। ਇੱਥੋਂ ਦੀ ਲੋਕੇਸ਼ਨ ਬਹੁਤ ਹੀ ਵਧੀਆ ਲੱਗੀ। ਅਸੀਂ ਇੱਥੇ ਥੋੜ੍ਹਾ ਜਿਹਾ ਟਾਈਮ ਕੀਤੀ ਮਸਤੀ ਅਤੇ ਪਹਾੜਾਂ ਦਾ ਆਨੰਦ ਮਾਣਿਆ, ਬਹੁਤ ਹੀ ਵਧੀਆ ਲੱਗਿਆ। ਠੰਡੀ ਠੰਡੀ ਹਵਾ ਚੱਲ ਰਹੀ ਸੀਗੀ ਅਤੇ ਇੱਥੋਂ ਜਾਣ ਨੂੰ ਸਾਡਾ ਜਮਾਂ ਵੀ ਦਿਲ ਨਹੀਂ ਕਰ ਰਿਹਾ ਸੀ ਕਿਉਂਕਿ ਬਹੁਤ ਹੀ ਵਧੀਆ ਲੱਗ ਰਿਹਾ ਸੀ। ਇੱਥੋਂ ਦੇਖ ਸਕਦੇ ਹੋ ਤੁਸੀਂ Chamera Lake ਦਾ ਵਿਊ, ਉੱਪਰੋਂ ਇਹ Chamera Lake ਇੱਦਾਂ ਦਾ ਵਿਊ ਆਉਂਦਾ ਹੈਗਾ, ਬਹੁਤ ਹੀ ਸੋਹਣਾ ਲੱਗਦਾ ਪਹਾੜਾਂ ਦੇ ਵਿੱਚ।
ਇਹ ਤੁਹਾਨੂੰ ਉੱਪਰੋਂ ਦਿਖਾ ਰਹੇ ਹਾਂ ਅਸੀਂ। ਇੱਥੋਂ ਕਮ ਸੇ ਕਮ ਹਰੇ Chamera Lake ਤੁਸੀਂ ਲਾ ਲਓ 20-25 ਕਿਲੋਮੀਟਰ ਪਈ ਸੀਗੀ ਰਸਤਾ ਉਹਦਾ।
ਬਹੁਤ ਹੀ ਜ਼ਿਆਦਾ ਲੰਬਾ ਰਸਤਾ ਸੀ, ਮੋੜ ਘੋੜ ਬਹੁਤ ਹੀ ਆਉਂਦੇ ਨੇਗੇ ਅਤੇ ਰਸਤਾ ਬਹੁਤ ਹੀ ਵਧੀਆ, ਇੰਜੋਏ ਕਰਦੇ ਗਏ ਅਸੀਂ ਸਾਰਾ।
ਹਾਂਜੀ, ਤੁਸੀਂ ਨਾ ਉੱਪਰੋਂ ਚੈੱਕ ਕਰ ਸਕਦੇ ਹੋਗੇ Chamera Lake ਦਾ ਵਿਊ ਹੈ ਜਿਹੜਾ ਬਹੁਤ ਹੀ ਵਧੀਆ ਹੈਗਾ। ਅਤੇ ਜਦੋਂ ਤੁਸੀਂ ਆਓਗੇ ਨਾ ਇੱਥੇ, ਮਤਲਬ ਕਿ ਫੈਮਿਲੀ ਨਾਲ ਵੀ ਤੁਸੀਂ ਆ ਸਕਦੇ ਹੋਗੇ, ਯਾਰ ਦੋਸਤਾਂ ਨਾਲ ਵੀ ਆ ਸਕਦੇ ਹੋਗੇ। ਮਤਲਬ ਕਿ ਆਇਓ, ਖੁੱਲ੍ਹਾ ਟਾਈਮ ਕੱਢ ਕੇ ਆਇਓ।
ਵੈਸੇ ਇੱਥੇ ਨਾ ਜੂਨ ਜੁਲਾਈ ਦੇ ਵਿੱਚ ਆਉਣ ਦਾ ਜ਼ਿਆਦਾ ਫਾਇਦਾ ਹੈਗਾ, ਕਿਉਂਕਿ ਉਦੋਂ ਹੁੰਦੀ ਹੈ ਗਰਮੀ ਅਤੇ ਇੱਧਰ ਹੁੰਦਾ ਵੈਦਰ ਬਹੁਤ ਹੀ ਵਧੀਆ। ਕਿਉਂਕਿ ਜੇ ਤੁਸੀਂ ਠੰਡ ਦੇ ਵਿੱਚ ਆਓਗੇ ਤਾਂ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ ਠੰਡ ਦੇ ਵਿੱਚ ਇੱਥੇ ਜ਼ਿਆਦਾ।
ਕਿਉਂਕਿ ਰਾਸਤੇ ਵੀ ਬਲੋਕ ਕਰ ਦਿੰਦੇ ਨੇ ਨਾ, ਰਾਸਤੇ ਬੰਦ ਕਰ ਦਿੰਦੀ ਜਿਹੜੀ ਗੌਰਮੈਂਟ ਹੁੰਦੀ ਸੀ।
ਇੱਥੇ ਜ਼ਿਆਦਾ ਨਾ ਰਸਤੇ ਨਾ ਜਿਹੜੇ ਉਹ ਸਲਿੱਪਰੀ ਹੋ ਜਾਂਦੇ ਨੇਗੇ, ਗੱਡੀਆਂ ਵਗੈਰਾ ਫਿਸਲਣ ਦਾ ਜ਼ਿਆਦਾ ਉਹ ਹੁੰਦਾ, ਡਰ ਹੁੰਦਾ ਹੈਗਾ। ਤਾਂ ਕਰਕੇ ਆਪਦਾ ਬੈਟਰ ਹੈ ਕਿ ਤੁਸੀਂ ਆਪਦਾ ਜੂਨ ਜੁਲਾਈ ਦੇ ਵਿੱਚ ਹੀ ਆਓ ਅਤੇ ਆਪਦਾ ਵਧੀਆ ਇੰਜੋਏ ਕਰੋ।
ਬਣੇ ਰਹੋ ਬਲੌਗ ਦੇ ਨਾਲ।
ਇੱਥੇ ਨਾ ਰਸਤੇ ਦੇ ਵਿੱਚ ਇੱਕ ਤੁਹਾਨੂੰ ਸਿਟੀ ਥਾਣਾ ਹੈਗਾ ਜਿਹੜਾ ਉਹ ਮਿਲੂਗਾ, ਜੋ ਕਿ ਤੁਹਾਨੂੰ ਵੀਡੀਓ ਵਗੈਰਾ ਕੈਪਚਰ ਕਰਨ ਨਹੀਂ ਦੇਣਗੇ, ਬਟ ਅਸੀਂ ਥੋੜ੍ਹੀ ਜਿਹੀ ਕੈਪਚਰ ਕਰ ਲਈ ਸੀਗੀ ਲੁੱਕ ਕੇ ਜੇ ਅਤੇ ਬਟ ਇਹ ਅਲਾਓ ਨਹੀਂ ਕਰਦੇ ਹੈਗੇ ਵੀਡੀਓਜ਼ ਵਗੈਰਾ ਬਣਾਉਣ ਦੇ ਲਈ, ਕਿਉਂਕਿ ਇੱਥੇ
ਅਸੀਂ ਵੀਡੀਓ ਕੈਪਚਰ ਕੀਤੀ ਸੀਗੀ ਤਾਂ ਅਫਸਰ ਨੇ ਸਾਨੂੰ ਖੜ੍ਹਾ ਕੇ ਫੋਨ 'ਚ ਕੀਤਾ, ਉਹਨੇ ਵੀਡੀਓ ਡਿਲੀਟ ਕਰਵਾਤੀ, ਕਿਉਂਕਿ ਉਦੋਂ ਆਪਣਾ ਪਾਕਿਸਤਾਨ ਨਾਲ ਥੋੜ੍ਹਾ ਜਿਹਾ ਨਾ ਭੇਦਭਾਵ ਚੱਲ ਰਹੇ ਸੀਗੇ, ਤਾਂ ਕਰਕੇ ਉਹਨੇ ਕਿਹਾ ਸੀਗਾ ਕਿ ਉਰੇ ਵੀਡੀਓ ਬਣਾਉਣਾ ਅਲਾਓ ਨਹੀਂ ਹੈਗਾ।
ਇੱਥੇ ਨਾ ਹਾਈਡਰੋ ਇਲੈਕਟ੍ਰਿਕ ਪ੍ਰੋਜੈਕਟ ਹੈ ਜਿਹੜਾ ਉਹ ਲੱਗਿਆ ਹੋਇਆ ਹੈਗਾ, ਜੋ ਕਿ ਅਪ੍ਰੈਲ 1994 ਦੇ ਵਿੱਚ ਸਟਾਰਟ ਕੀਤਾ ਗਿਆ ਸੀ ਇੱਥੋਂ ਦੀ himachalpardesh ਦੀ ਸਰਕਾਰ ਨੇ। ਅਤੇ ਇਹ ਰਾਵੀ ਦੇ ਵਿੱਚੋਂ ਨਿਕਲੀ ਸੀਗੀ Chamera Lake. ਅਤੇ ਇੱਥੋਂ ਦੇ ਲੋਕ ਨੇ ਜਿਹੜੇ ਮਤਲਬ ਕਿ ਇਹਨਾਂ ਨੂੰ ਵੀ ਵਧੀਆ ਬੈਨੀਫਿਟਸ ਨੇ ਹੈ ਨਾ, ਇਲੈਕਟ੍ਰੀਸਿਟੀ ਵਗੈਰਾ ਆਉਂਦੀ ਹੈਗੀ, ਪਾਣੀ ਵਗੈਰਾ ਆਉਂਦਾ ਹੈਗਾ ਘਰਾਂ ਦੇ ਵਿੱਚ, ਵਧੀਆ ਬੈਨੀਫਿਟਸ ਉਹ ਫਾਇਦਾ ਚੱਕਦੇ ਆ ਇਹ। ਅਤੇ ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ Chamera Lake ਦੇ ਬਿਲਕੁਲ ਕਲੋਜ਼ ਅਤੇ ਤੁਸੀਂ ਵਿਊ ਚੈੱਕ ਕਰ ਸਕਦੇ ਹੋ। ਥੋੜ੍ਹੀ ਥੋੜ੍ਹੀ ਧੁੱਪ ਅਤੇ ਹਵਾ ਬਹੁਤ ਸੋਹਣੀ ਠੰਡੀ ਚੱਲ ਰਹੀ ਸੀਗੀ। ਅਤੇ ਦੇਖੋ, ਆਪਾਂ ਵੀ ਇੱਥੇ ਰਾਈਡ ਲਵਾਂਗੇ। ਜਦੋਂ ਆਪਾਂ ਹੈ ਨਾ ਇੱਥੇ ਐਂਟਰੀ ਕਰਦੇ ਹਾਂ ਤਾਂ ਇੱਥੇ ਬਹੁਤ ਜ਼ਿਆਦਾ ਗਰੀਨਰੀ ਹੈਗੀ, ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਮੇਨਟੇਨ ਕਰਕੇ ਰੱਖਿਆ ਹੋਇਆ ਹੈਗਾ। ਫਰੈਸ਼ ਹਵਾ ਆਉਂਦੀ ਆ ਹੈ ਨਾ, ਠੰਡਾ ਠੰਡਾ ਮੌਸਮ ਹੈਗਾ, ਬਹੁਤ ਹੀ ਵਧੀਆ ਲੱਗ ਰਿਹਾ ਸੀਗਾ। ਅਤੇ ਹਾਂਜੀ, ਹੁਣ ਆਪਾਂ ਨਾ ਇੱਥੋਂ ਦੇ ਪ੍ਰਾਈਸ ਵਗੈਰਾ ਚੈੱਕ ਕਰਾਂਗੇ, ਆਪਾਂ ਰਾਈਡ ਲਵਾਂਗੇ ਅਤੇ ਦਿਖਾਉਂਦੇ ਹਾਂ ਤੁਹਾਨੂੰ ਕੀ ਕੀ ਰਾਈਡਸ ਦੇ ਕੀ ਕੀ ਰੇਟ ਨੇਗੇ। Stay tuned.
Speed.
ਹਾਂਜੀ ਦੋਸਤੋ, ਤੁਸੀਂ ਇੱਥੇ ਨਾ ਆ ਕੇ ਮਤਲਬ ਕਿ ਜਿਹੜੇ ਸ਼ਿਪ ਨੇ ਨਾ, ਉਹ ਤੁਸੀਂ ਸੈਪਰੇਟ ਵੀ ਲੈ ਸਕਦੇ ਹੋਗੇ। ਜੇ ਤੁਸੀਂ ਕਿਸੇ ਨਾਲ ਸ਼ੇਅਰਿੰਗ ਕਰਨੀ ਹੈਗੀ, ਉਹ ਵੀ ਤੁਸੀਂ ਕਰ ਸਕਦੇ ਹੋਗੇ। ਪਰ ਅਸੀਂ ਇੱਥੇ ਆਪਦੀ ਸੈਪਰੇਟ ਲਿੱਤੀ ਸੀਗੀ। ਜੇ ਕਿਸੇ ਨਾਲ ਸ਼ੇਅਰਿੰਗ ਕਰਦੇ ਹੈਗੇ, ਪਰ ਉਹ ਇੰਨਾ ਇੰਜੋਏ ਨਹੀਂ ਹੁੰਦਾ ਹੈਗਾ। ਜੇ ਤੁਸੀਂ ਵੱਧ ਬੰਦੇ ਆ ਰਹੇ ਹੋਗੇ ਹਾਂ ਤਾਂ ਉੱਦਾਂ ਬੁੱਕ ਕਰ ਲਓ। ਜੇ ਪੇਮੈਂਟ ਘੱਟ ਹੈਗੀ ਤਾਂ ਕਿਸੇ ਨਾਲ ਸ਼ੇਅਰ ਕਰ ਸਕਦੇ ਹੋਗੇ। ਉਹ ਬੋਟ ਅਲੱਗ ਹੈਗੀ, ਉਹ 'ਚ ਕਮ ਸੇ ਕਮ 15-20 ਜਣੇ ਬਹਿੰਦੇ ਨੇ ਅਤੇ ਆਪਾਂ ਲਿੱਤੀ ਸੀ ਆਪਦੀ ਸੈਪਰੇਟ ਬੋਟ। ਆ ਕਰਤਾ।
ਲੋ ਜੀ, ਟੂਰ ਖਤਮ। ਬੋਟਿੰਗ ਸਾਡੀ ਖਤਮ। ਫੋਨ ਫੜੀ ਕਿੰਨਾ।
ਫੋਨ।
ਆਗੇ ਬੈਠਣਾ, ਪਿੱਛੇ ਕਹਾਂ ਬੈਠਣਾ?
ਹਾਂਜੀ ਗਾਇਸ, ਕਿਵੇਂ ਰਿਹਾ ਟੂਰ ਬੋਟਿੰਗ ਦਾ?
ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ। ਜਿਹੜਾ ਵੀ ਕੋਈ ਆਵੇ ਨਾ ਤਾਂ ਆਓ ਇੱਥੇ।
ਯਾ ਜੇ ਕੋਈ ਡਲਹੌਜ਼ੀ ਆ ਰਿਹਾ ਨਾ ਤਾਂ ਆਹ ਪਲੇਸ ਨਾ ਮਿਸ ਕਰਿਓ ਕਦੇ ਵੀ। ਇੰਨਾ ਵਧੀਆ ਨਜ਼ਾਰਾ ਨਾ, ਬਹੁਤ ਹੀ ਵਧੀਆ।
ਵਧੀਆ, ਸਭ ਤੋਂ ਵਧੀਆ ਇਹ ਬੈਸਟ ਲੋਕੇਸ਼ਨ।
ਜ਼ਿੰਦਗੀ ਯਾਦ ਰੱਖੋਗੇ ਹਾਂ ਅਸੀਂ ਕਿਤੇ ਗਏ ਸੀਗੇ। ਇੱਥੇ ਜ਼ਰੂਰ ਆਇਓ। ਹੋਰ
ਅਗਰ ਆਪਾਂ 8 ਮਿੰਟਸ ਦੀ ਰਾਈਡ ਲੈ ਰਹੇ ਹਾਂ, then 850 ਆ ਦਾ। ਅਗਰ ਆਪਾਂ 25 ਮਿੰਟਸ ਦੀ ਰਾਈਡ ਲੈ ਰਹੇ ਹਾਂ, then 2500।
ਔਰ ਇੱਥੇ ਬੱਚਿਆਂ ਲਈ ਵੀ ਨਾ ਮਤਲਬ ਕਿ ਬਹੁਤ ਕੁਝ ਬਣਾਇਆ।
ਅਲੱਗ ਅਲੱਗ ਹੈ।
ਦੇਖੋ ਝੂਲੇ ਵਗੈਰਾ, ਛੋਟੇ ਬੱਚੇ ਹੁੰਦੇ ਆ ਨਾ ਉਹਨਾਂ ਲਈ ਵੀ ਹੈਗਾ ਇੱਥੇ। ਇੱਥੇ ਕੋਈ ਬੋਰ ਨਹੀਂ ਹੁੰਦਾ ਹੈਗਾ। ਤੁਸੀਂ ਨਾ ਇੱਥੇ ਆ ਕੇ ਸ਼ਾਪਿੰਗ ਵੀ ਕਰ ਸਕਦੇ ਹੋਗੇ, ਡੈਕੋਰੇਸ਼ਨ ਲਈ, ਘਰ ਦੇ ਲਈ ਕੁਝ ਵੀ ਲੈ ਸਕਦੇ ਹੋਗੇ। ਦੇਖੋ ਕਿੰਨੇ ਸੋਹਣੀਆਂ ਸੋਹਣੀਆਂ ਆਈਟਮਾਂ, ਨਾਮ ਵਗੈਰਾ ਲਿਖਵਾਉਣਾ ਹੋਵੇ।
ਹਾਂਜੀ, ਇੱਥੇ ਖਾਣ ਦੇ ਲਈ ਵੀ ਆਪਾਂ ਫਾਸਟ ਫੂਡ ਵਗੈਰਾ ਲੈ ਸਕਦੇ ਆਂਗੇ। ਇੱਥੇ ਕਾਫੀ ਜ਼ਿਆਦਾ ਸ਼ੋਪਸ ਬਣੀਆਂ ਹੋਈਆਂ ਨੇ। ਸਾਨੂੰ ਵੀ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀਗੀ ਅਤੇ ਅਸੀਂ ਨਾ ਵਧੀਆ ਜਿਹੀ ਲੋਕੇਸ਼ਨ ਲੱਭ ਰਹੇ ਸੀਗੇ ਖਾਣ ਪੀਣ ਦੇ ਲਈ। ਸਾਨੂੰ ਇੱਥੇ ਕੁਛ ਵਧੀਆ ਨਹੀਂ ਲੱਗਿਆ ਹੈਗਾ, ਤਾਂ ਕਰਕੇ ਅਸੀਂ ਥੋੜ੍ਹੇ ਜਿਹੇ ਕੁਰਕੁਰੇ ਲੈ ਲਏ ਅਤੇ ਅਸੀਂ ਹੋਰ ਕੀ ਲਿੱਤਾ ਸੀ?
ਕੋਕ।
ਕੋਕ ਲਿੱਤਾ ਸੀਗਾ, ਹਾਂ। ਹੁਣ ਆਪਾਂ ਚੱਲੇ ਹਾਂ Chamera Lake ਤੋਂ ਬਾਹਰ ਅਤੇ ਇਹ ਸੀਗੀ Chamera Lake. ਬਹੁਤ ਹੀ ਥੱਕ ਚੁੱਕੇ ਸੀਗੇ ਅਸੀਂ ਅਤੇ ਹੁਣ ਆਪਾਂ ਨਾ ਦੇਖਦੇ ਆਂਗੇ ਕਿਤੇ ਬੈਠ ਕੇ ਕੁਰਕੁਰੇ ਵਗੈਰਾ ਖਾਂਦੇ ਹਾਂ ਅਤੇ ਕੋਕ ਵਗੈਰਾ ਪੀਂਦੇ ਹਾਂ। ਰਸਤੇ ਦੇ ਵਿੱਚ ਮਿਲੀ ਆਪਾਂ ਨੂੰ ਸੋਹਣੀ ਜਿਹੀ ਲੋਕੇਸ਼ਨ, ਜਿੱਥੇ ਆਪਾਂ ਰੁਕ ਕੇ ਬਹੁਤ ਜ਼ਿਆਦਾ ਵੀਡੀਓਜ਼ ਬਣਾਈਆਂ, ਫੋਟੋਜ਼ ਕਲਿੱਕ ਕੀਤੀਆਂ। ਅਤੇ ਇਹ ਨਾ ਇੱਕ ਪਹਾੜ ਜਿਹਾ ਸੀਗਾ ਅਤੇ ਉਹਦੇ ਉੱਤੇ ਬਹੁਤ ਜ਼ਿਆਦਾ ਪਾਈਨ ਟਰੀਜ਼ ਲੱਗੇ ਹੋਏ ਸੀਗੇ ਅਤੇ ਅਸੀਂ ਇਸ ਪਹਾੜ ਉੱਪਰ ਚੜ੍ਹੇ ਅਤੇ ਫੋਟੋਜ਼ ਕਲਿੱਕ ਕੀਤੀਆਂ ਅਤੇ ਥੋੜ੍ਹਾ ਜਿਹਾ ਟਾਈਮ ਕੀਤੀ ਅਸੀਂ ਰੈਸਟ ਗੱਡੀ ਦੇ ਵਿੱਚ ਰੁਕ ਕੇ।
ਰੈਸਟ ਕਰਨ ਤੋਂ ਬਾਅਦ ਆਪਾਂ ਚੱਲੇ ਆ ਪਹਾੜ ਤੋਂ ਨੀਚੇ ਅਤੇ ਆਪਾਂ ਅੱਜ ਪਾਈ ਆ ਵਾਪਸੀ। ਰਸਤੇ ਦੇ ਵਿੱਚ ਬਹੁਤ ਜ਼ਿਆਦਾ ਧੁੰਦ ਸੀਗੀ, ਬਹੁਤ ਹੀ ਜ਼ਿਆਦਾ, ਅਤੇ ਬਹੁਤ ਹੀ ਜ਼ਿਆਦਾ ਸਲੋਅ ਆ ਰਹੇ ਸੀਗੇ ਅਸੀਂ, ਕਿਉਂਕਿ ਗੱਡੀਆਂ ਇੱਧਰੋਂ ਨਹੀਂ ਪਤਾ ਲੱਗ ਰਹੀਆਂ ਸੀ ਆ ਰਹੀਆਂ ਨੇ ਜਾ ਰਹੀਆਂ ਨੇ, ਹੈ ਨਾ। ਸੋ ਆਪਦੀ ਸੇਫਟੀ ਆਪਦੇ ਹੱਥ 'ਚ ਹੀ ਹੁੰਦੀ ਆ, ਸੋ ਬੈਟਰ ਹੈ ਕਿ ਬੰਦਾ ਸਲੋਅ ਹੀ ਚੱਲੇ। ਹਾਂਜੀ, ਆਪਾਂ ਲੱਭ ਲਈ ਰਸਤੇ ਦੇ ਵਿੱਚ ਸੋਹਣੀ ਜਿਹੀ ਲੋਕੇਸ਼ਨ ਜਿੱਥੇ ਬੈਠ ਕੇ ਆਪਾਂ ਪੀਵਾਂਗੇ ਚਾਹ। ਅਤੇ ਮੈਂ ਬਣਾਉਣ ਲੱਗੀ ਹਾਂ ਚਾਹ। ਚਾਹ ਦਾ ਸਮਾਨ ਆਪਾਂ ਘਰੋਂ ਲੈ ਕੇ ਆਏ ਸੀ, ਦੁੱਧ ਹੋ ਚੁੱਕਿਆ ਸੀਗਾ ਖਤਮ, ਬਟ ਅਸੀਂ ਲੈ ਲਿਆ ਸੀਗਾ ਦੁੱਧ, ਅਮੂਲ ਦਾ ਦੁੱਧ। ਅਤੇ ਇੱਥੇ ਨਾ ਝਰਨਾ ਸੀਗਾ ਇੱਕ, ਜੋ ਕਿ ਸੁੱਕ ਚੁੱਕਿਆ ਸੀਗਾ। ਜੂਨ ਜੁਲਾਈ ਦੇ ਵਿੱਚ ਮੋਸਟਲੀ ਝਰਨੇ ਨੇ ਜਿਹੜੇ ਉਹ ਸੁੱਕ ਜਾਂਦੇ ਹੈਗੇ। ਅਗਰ ਕਿਸੇ ਨੇ ਝਰਨੇ ਦੇਖਣੇ ਆ ਤਾਂ ਪਹਿਲਾਂ ਜਾਂ ਬਾਅਦ 'ਚ ਆ ਸਕਦਾ ਹੈਗਾ, ਬਟ ਆਹ ਵਾਲੇ ਟਾਈਮ ਤਾਂ ਝਰਨੇ ਨੇ ਜਿਹੜੇ ਉਹ ਸੁੱਕੇ ਹੀ ਹੁੰਦੇ ਹੈਗੇ। ਅਤੇ ਆਪਾਂ ਸੜਕ 'ਤੇ ਬੈਠੇ ਸੀ, ਵੈਸੇ ਬੈਠੇ ਤਾਂ ਅਸੀਂ ਮੋੜ ਜਿਹੇ 'ਤੇ ਸੀਗੇ, ਗਲਤ ਲੋਕੇਸ਼ਨ 'ਤੇ ਬੈਠੇ ਹਾਂ, ਬਟ ਇਹ ਲੋਕੇਸ਼ਨ ਸਾਨੂੰ ਵਧੀਆ ਲੱਗੀ ਤਾਂ ਕਰਕੇ ਬੈਠ ਗਏ ਅਸੀਂ। ਅਤੇ ਚਾਹ ਹੋ ਗਈ ਆਪਣੀ ਰੈਡੀ।
हेलो।
ਚਾਹ ਬਹੁਤ ਹੀ ਟੇਸਟੀ ਬਣੀ ਸੀਗੀ ਅਤੇ ਨਾਲ ਅਸੀਂ ਖਾਣ ਨੂੰ ਲੈ ਲਿਆ ਸੀਗਾ ਘਰੋਂ ਹੀ, ਕਾਜੂ ਵਗੈਰਾ ਲੈ ਕੇ ਆਏ ਸੀਗੇ ਅਤੇ ਬਹੁਤ ਹੀ ਵਧੀਆ ਲੱਗ ਰਿਹਾ ਸੀਗਾ।
छुट्टी होगी स्कूल की? छुट्टी होगी स्कूल की? होगी? कहाँ से हो आप? कहाँ से?
ਚਾਹ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ ਅਤੇ ਚਾਹ ਪੀਂਦੇ ਪੀਂਦੇ ਅਸੀਂ ਨਾਲ ਨਾਲ ਲੋਕਾਂ ਨੂੰ ਵੀ ਦੇਖ ਰਹੇ ਸੀਗੇ, ਕੋਈ ਆ ਰਿਹਾ ਸੀ, ਕੋਈ ਜਾ ਰਿਹਾ ਸੀਗਾ।
ओके, ठीक है। कहाँ जा रहे हो आप? घर जाओ फिर।
ਅਤੇ
चलो ठीक है, बाय बाय।
ਕੀ ਕੀ ਪ੍ਰਾਈਸ ਵੀਰੇ ਇਹਨਾਂ ਦਾ?
ਹਾਂਜੀ ਭਾਜੀ।
ਕੀ ਕੀ ਪ੍ਰਾਈਸ ਹੈਗਾ?
ਦੇਖੋ ਕਿਹੜੇ ਲੈਣੇ।
ਇਹਦਾ ਕੀ ਪ੍ਰਾਈਸ ਹੈ?
ਹਾਂਜੀ ਭਾਜੀ, ਇਹ 1700 ਦਾ ਭਾਜੀ। ਇਹ ਵੀ 1700 ਦਾ।
ਉਹ ਵਾਲਾ?
ਉਹ 1500।
1500 ਦਾ ਹੈ। ਬਕਸਰ ਆ ਵਾਈਟ ਵਾਲੇ, ਆਹ ਵਾਲੇ?
ਹਾਂਜੀ, ਇਹ 2200 ਦਾ।
ਉਹ ਬਲੂ ਜੇ?
ਉਹ ਵੀ 2200 ਦਾ। ਕਲਰ ਚੇਂਜ ਕਰਦੇ ਭਾਜੀ।
ਅੱਛਾ। ਖਾਣਾ ਪੀਣਾ ਕਿੱਦਾਂ ਰੱਖਾਂਗੇ ਇਹਨਾਂ ਨੂੰ, ਰਹਿਣਾ ਸਹਿਣਾ ਇਹਨਾਂ ਦਾ?
ਭਾਜੀ, ਹਰ ਮੌਸਮ 'ਚ ਰਹਿ ਲੈਂਦੇ ਇਹ।
ਹਾਂਜੀ।
ਠੀਕ ਹੈ ਨਾ? ਜਦੋਂ ਜ਼ਿਆਦਾ ਸਿਆਲ ਹੁੰਦਾ ਨਾ, ਇਹਨੂੰ ਕੱਪੜੇ ਨਾਲ ਢੱਕ ਦਿਓ ਅੰਦਰ ਰੱਖ ਕੇ ਕਮਰੇ 'ਚ, ਹੈ ਨਾ?
ਹੂੰ ਹੂੰ।
ਜਦੋਂ ਗਰਮੀ ਹੈ, ਜਿੱਥੇ ਮਰਜ਼ੀ ਰੱਖ ਦਿਓ ਛਾਂ ਦੇ ਵਿੱਚ।
ਓਕੇ।
ਹਾਂਜੀ, ਜੋ ਮਰਜ਼ੀ ਇਹਨੂੰ ਖਿਲਾਓ, ਸਭ ਕੁਝ ਖਾ ਲੈਂਦੇ ਆ।
ਸਭ ਕੁਝ ਖਾ ਲੈਂਦੇ ਗਿਆ?
ਹਾਂਜੀ, ਹਰੀ ਮੇਥੀ, ਪਾਲਕ, ਧਨੀਆ, ਸ਼ਿਮਲਾ ਮਿਰਚ, ਖੀਰੇ, ਪੁਦੀਨਾ, ਦਲੀਆ, ਬਾਜਰਾ, ਫਰੂਟ ਸਭ ਕੁਝ ਖਾ ਲੈਂਦੇ ਆ।
ਕਣਕ, ਮੱਕੀ ਵਗੈਰਾ ਵਗੈਰਾ। ਓਕੇ। ਤੇ ਇਹਨਾਂ ਦੀ ਉਮਰ ਕਿੰਨੀ ਹੈਗੀ?
ਹਾਂਜੀ, ਇਹਨਾਂ ਦੀ ਹਜੇ ਓਨਲੀ 4 ਕੁ ਮਹੀਨੇ ਦੇ ਆ ਇਹ ਲੋ।
4 ਮਹੀਨੇ ਦੇ।
ਹਾਂਜੀ, ਤੇ ਜਿੱਦਾਂ ਕਿ ਨਾ ਤੁਸੀਂ ਇਹਨੂੰ ਰੂਮ 'ਚ ਖੁੱਲ੍ਹਾ ਛੱਡ ਸਕਦੇ ਹੋ ਇਹਨੂੰ।
ਅੱਛਾ।
ਰੂਮ ਦੇ ਵਿੱਚ ਇਹਨੂੰ ਛੱਡ ਕੇ ਤੁਸੀਂ ਆਪਣੇ ਹੱਥਾਂ ਦੇ ਰੱਖ ਕੇ ਇਹਨੂੰ ਕੁਝ ਵੀ ਖਿਲਾ ਸਕਦੇ ਆ, ਫਿਰ ਤੁਹਾਡੇ ਹੱਥ ਪਛਾਣਨਗੇ, ਤੁਹਾਨੂੰ ਪਛਾਣਨਗੇ।
ਓਕੇ, ਠੀਕ ਹੈ ਜੀ।
ਹਾਂਜੀ, ਇਹ ਬੜੇ ਫਰੈਂਡਲੀ ਹੁੰਦੇ ਆ ਜੀ ਪੰਛੀ। ਹਾਂਜੀ, ਇਹ 'ਚ ਤੁਸੀਂ ਪਾਣੀ ਪਾ ਸਕਦੇ ਹੋ, ਇਹ 'ਚ ਤੁਸੀਂ ਖਾਣੇ ਨੂੰ ਪਾ ਸਕਦੇ ਹੋ।
ਅੱਛਾ, ਜਿੱਦਾਂ ਇਹ ਤਾਂ ਨਹੀਂ ਹੈਗਾ ਕਿ ਹਾਂ ਆਪਾਂ ਬਾਹਰ ਛੱਡ ਤੇ ਉੱਡ ਜਾਣਾ? ਓਕੇ। ਨਹੀਂ, ਇੱਦਾਂ ਤਾਂ ਨਹੀਂ ਹੈਗਾ ਕਿ ਹਾਂ 2 ਮਹੀਨੇ ਬਾਅਦ ਆਪਾਂ ਬਾਹਰ ਛੱਡ ਤੇ ਇਹ ਤੇ ਉੱਡ ਕੇ ਬਾਹਰ ਭੱਜਣ?
ਇਹ 'ਚ ਨਹੀਂ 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 ਭਾਜੀ, ਸਿਖਾਉਣ ਵਾਲੇ ਨੂੰ ਹੁਣ ਕਬੂਤਰ ਵੀ ਸਿਖਾਏ ਵੇ ਆ, ਸਵੇਰੇ ਉਡਾਉਂਦੇ, ਸ਼ਾਮ ਨੂੰ ਆ ਜਾਂਦੇ ਵੱਡੇ ਭਾਜੀ।
ਓਕੇ।
ਹਾਂਜੀ, ਆਪਾਂ ਇਹ ਪੈਰਟਸ ਲੈ ਲਏ ਸੀਗੇ ਅਤੇ ਕਲਰਫੁੱਲ ਹੁੰਦੇ ਆ ਇਹ, ਕੋਈ ਵੀ ਕਲਰ ਦੇ ਵਿੱਚ ਲੈ ਸਕਦੇ ਹੋ। ਬਟ ਇਹ ਲੈਣ ਦਾ ਕੋਈ ਵੀ ਫਾਇਦਾ ਨਹੀਂ ਹੈਗਾ, ਕਿਉਂਕਿ ਅਸੀਂ ਇਹ ਵਲੋਗ ਹੈ ਜਿਹੜਾ ਬਹੁਤ ਹੀ ਜ਼ਿਆਦਾ ਲੇਟ ਐਡਿਟ ਕਰ ਰਹੇ ਹਾਂਗੇ। ਅਤੇ ਇਹ ਜਿਹੜੇ ਦੋਨੋਂ ਪੈਰਟਸ ਨੇ ਨਾ, ਇਹ ਦੋਨੋਂ ਮਰ ਚੁੱਕੇ ਨੇ ਵਿਚਾਰੇ। ਇਹਨਾਂ ਦਾ ਕੋਈ ਲਾਈਫ ਟਾਈਮ ਹੈ ਜਿਹੜਾ ਉਹ ਜ਼ਿਆਦਾ ਨਹੀਂ ਹੁੰਦਾ ਹੈਗਾ। ਇਹ ਆਪਾਂ ਨੂੰ ਵੈਸੇ ਹੀ ਜਿਹੜੇ ਇਹ ਵੇਚਣ ਵਾਲੇ ਹੁੰਦੇ ਆ, ਵੈਸੇ ਇਹ ਲਿਓਰ ਕਰ ਲੈਂਦੇ ਆ, ਕਿਉਂਕਿ ਇਹਨਾਂ ਨੂੰ ਤਾਂ ਪਤਾ ਹੁੰਦਾ ਹੈ ਨਾ ਕਿ ਕਿੱਦਾਂ ਇਹ ਪਾਲੀ ਦੇ ਆ ਕਿੱਦਾਂ, ਬਟ ਆਪਾਂ ਨੂੰ ਇੰਨੀ ਨੌਲੇਜ ਨਹੀਂ ਹੁੰਦੀ, ਤਾਂ ਕਰਕੇ ਇਹ ਛੇਤੀ ਹੀ ਮਰ ਚੁੱਕੇ ਸੀਗੇ। ਸੋ that's why ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹਦੇ ਉੱਤੇ ਆਪਣੀ ਮਨੀ ਵੇਸਟ ਨਾ ਕਰੋ। ਅਤੇ ਹੈ ਨਾ, ਐਵੇਂ ਵਧੀਆ ਵੀ ਨਹੀਂ ਲੱਗਦਾ ਕਿ ਆਪਾਂ ਜਾਨਵਰਾਂ ਨੂੰ ਹੈ ਨਾ ਕੈਦ ਕਰਕੇ ਰੱਖੀਏ। ਇਹ ਉੱਡਦੇ ਹੀ ਸੋਹਣੇ ਲੱਗਦੇ ਨੇ, ਤਾਂ ਕਰਕੇ ਮੈਂ ਇਹ ਚੀਜ਼ ਦੇ ਲਈ ਐਗਰੀ ਨਹੀਂ ਕਰ ਰਹੀ ਸੀ। ਬਟ ਦਿਲਸ਼ਾਦ ਅਤੇ ਉਹਨਾਂ ਦੇ ਸਿਸਟਰ ਸੀ ਜਿਹੜੇ, ਉਹ ਮਤਲਬ ਉਹਨਾਂ ਨੂੰ ਇਹ ਸੀ ਕਿ ਅਸੀਂ ਲਈਏ, ਉਹਨਾਂ ਨੇ ਲੈ ਲਏ ਸੀ, ਬਟ ਆਪਾਂ ਮਨਾ ਨਹੀਂ ਕੀਤਾ। ਬਟ ਮੈਨੂੰ ਇਹ ਚੀਜ਼ ਨਹੀਂ ਵਧੀਆ ਲੱਗਦੀ ਕਿ ਆਪਾਂ ਕਿਸੇ ਵੀ ਪੰਛੀ ਨੂੰ ਹੈ ਨਾ ਕੈਦ ਕਰਕੇ ਰੱਖੀਏ। ਹਰ ਇੱਕ ਨੂੰ ਆਪਦੀ ਲਾਈਫ ਇੰਜੋਏ ਕਰਨ ਦਾ ਹੱਕ ਹੈਗਾ, ਉਹਨਾਂ ਨੂੰ ਇੰਜੋਏ ਕਰਨ ਦਿਆ ਕਰੋ। ਤਾਂ ਕਰਕੇ ਕਿਸੇ ਨੂੰ ਵੀ ਆਪਣੀ ਕੈਦ ਦੇ ਵਿੱਚ ਨਾ ਰੱਖਿਆ ਕਰੋ, ਫਰੀਡਮ ਦਿਆ ਕਰੋ। ਜਿਵੇਂ ਅਸੀਂ ਆਪਣੀ ਫਰੀਡਮ ਦੇ ਨਾਲ ਇੰਜੋਏ ਕਰਦੇ ਹਾਂ, ਇਹਨਾਂ ਨੂੰ ਵੀ ਹੱਕ ਹੈਗਾ ਆਪਦਾ ਇੰਜੋਏ ਕਰਨ ਦਾ। ਸੋ that's why ਇਹਨਾਂ ਨੂੰ ਇੰਜੋਏ ਕਰਨ ਦਿਆ ਕਰੋ।
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਅੱਧੇ ਕੁ ਰਸਤੇ ਪਠਾਨਕੋਟ ਅਤੇ ਸਾਨੂੰ ਬਹੁਤ ਜ਼ਿਆਦਾ ਨੀਂਦ ਆ ਰਹੀ ਸੀਗੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੁੰਦਾ ਹੈ ਨਾ ਕਿ ਜਾਂਦੇ ਜਾਂਦੇ ਆਪਣੇ ਸਾਰਿਆਂ ਦੀਆਂ ਬੈਟਰੀਜ਼ ਹੁੰਦੀਆਂ ਨੇ ਫੁੱਲ, ਬਟ ਆਉਂਦੇ ਆਉਂਦੇ ਹੋ ਜਾਂਦੀਆਂ ਨੇ ਡੈੱਡ ਬਿਲਕੁਲ ਹੀ। ਬਹੁਤ ਜ਼ਿਆਦਾ ਮੈਮਰੀਜ਼ ਲੈ ਕੇ ਆਉਂਦੇ ਹਾਂ ਹੈ ਨਾ ਆਪਾਂ, ਇੰਨੀਆਂ ਜ਼ਿਆਦਾ ਫੋਟੋਜ਼ ਹੁੰਦੀਆਂ ਨੇ ਆਪਣੇ ਫੋਨ ਦੇ ਵਿੱਚ, ਸਾਰੀ ਮੈਮਰੀ ਹੋ ਜਾਂਦੀ ਆ ਫੁੱਲ। 1000 ਫੋਟੋਜ਼, ਇਹ ਨਹੀਂ ਪਤਾ ਕਿ ਕਿਹੜੀਆਂ ਰੱਖਣੀਆਂ ਨੇ, ਕਿਹੜੀਆਂ ਛੱਡੀਏ। ਚਲੋ ਵੈਸੇ ਕੋਈ ਗੱਲ ਨਹੀਂ, ਪੈਨ ਡਰਾਈਵ ਦੇ ਵਿੱਚ ਮੂਵ ਕਰ ਲੈਂਦਾ ਬੰਦਾ। ਫੋਟੋਜ਼ ਹੀ ਇੱਕ ਆਪਣੀ ਮੈਮਰੀ ਹੁੰਦੀ ਆ। ਵੈਸੇ ਹੁਣ ਆਪਾਂ।